ਐਤਵਾਰ ਨੂੰ ਗੈਂਗਸਟਰਾਂ ਦੇ ਨਾਲ ਮੁਕਾਬਲੇ 'ਚ ਸ਼ਹੀਦ ਹੋਏ ਸੀਨੀਅਰ ਕਾਂਸਟੇਬਲ amritpalsingh ਦੇ ਘਰ ਮੁੱਖ ਮੰਤਰੀ ਮਾਨ ਜਾਣਗੇ। ਪਰਿਵਾਰ ਦੇ ਨਾਲ ਸੀਐਮ ਭਗਵੰਤ ਮਾਨ ਦੁੱਖ ਸਾਂਝਾ ਕਰਨਗੇ। ਬੀਤੇ ਦਿਨ ਅੰਮ੍ਰਿਤਪਾਲ ਦਾ ਅੰਤਿਮ ਸੰਸਕਾਰ ਹੋਇਆ ਸੀ। ਅੰਮ੍ਰਿਤਪਾਲ Mukeria ਦੇ ਪਿੰਡ ਜੰਡੋਰ ਦਾ ਵਸਨੀਕ ਸੀ। ਹੁਣ ਮੁੱਖ ਮੰਤਰੀ ਮਾਨ ਵੀ ਹਾਜ਼ਰੀ ਲਗਾਉਣਗੇ ਤੇ ਪਰਿਵਾਰ ਨੂੰ ਮਿਲ ਉਹਨਾਂ ਦੇ ਨਾਲ ਦੁੱਖ ਵੰਡਾਉਣਗੇ। ਹਾਲਾਂਕਿ ਅੰਮ੍ਰਿਤਪਾਲ ਦੇ ਕਾਤਲ ਗੈਂਗਸਟਰ ਰਾਣਾ ਮਨਸੂਰਪੁਰੀਆ ਨੂੰ ਚੌਵੀ ਘੰਟੇ ਅੰਦਰ ਹੀ ਐਨਕਾਊਂਟਰ 'ਚ ਢੇਰ ਕਰ ਦਿੱਤਾ ਗਿਆ ਹੈ। ਐਤਵਾਰ ਨੂੰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪੰਜਾਬ ਦੇ hoshiarpur ਦੇ ਪਿੰਡ Mukeria ਦੇ ਵਿੱਚ ਰਾਣਾ ਮਨਸੂਰਪੁਰ ਨਾਮ ਦਾ ਇੱਕ ਗੈਂਗਸਟਰ ਕੋਲ ਨਾਜਾਇਜ਼ ਹਥਿਆਰ ਨੇ। ਜਦੋਂ ਪੁਲਿਸ ਸੀਆਈਏ ਦੀ ਟੀਮ ਦੇ ਨਾਲ Mukeria ਪਿੰਡ ਪਹੁੰਚੀ ਤਾਂ ਗੈਂਗਸਟਰ ਤੇ ਉਸਦੇ ਸਾਥੀਆਂ ਨੇ ਪੁਲਿਸ ਨੂੰ ਚਾਰੋਂ ਪਾਸੇ ਘੇਰ ਲਿਆ, ਫਾਇਰਿੰਗ ਸ਼ੁਰੂ ਕਰ ਦਿੱਤੀ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਪਰ ਇਸ ਮੁਕਾਬਲੇ ਦਰਮਿਆਨ ਸੀਨੀਅਰ ਕਾਂਸਟੇਬਲ amritpalsingh ਸ਼ਹੀਦ ਹੋ ਗਿਆ ਸੀ। ਬੀਤੇ ਕੱਲ੍ਹ amritpalsingh ਦਾ ਉਸਦੇ ਜੱਦੀ ਪਿੰਡ 'ਚ ਅੰਤਿਮ ਸੰਸਕਾਰ ਕੀਤਾ ਗਿਆ ਸੀ ਤੇ ਹੁਣ ਮਾਨ ਸਰਕਾਰ ਸ਼ਹੀਦ ਦੇ ਪਰਿਵਾਰ ਨੂੰ ਬਣਦਾ ਮਾਨ ਸਨਮਾਨ ਦੇਵੇਗੀ।